ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਲਾਲਾਂ ਦੇ ਵਣਜਾਰੇ। ਸੰਨ 2021 ਦੇ ਨਵੰਬਰ ਮਹੀਨੇ ਦੀ ਦੀਵਾਲੀ ਵਾਲੇ ਦਿਨ ਕਰੋੜਪਤੀ ਸਵਰਗੀ ਸੇਠ ਲਾਲ ਚੰਦ ਬਾਂਸਲ ਦਾ ਪੋਤਾ ਵਿੱਕੀ ਬਾਂਸਲ ਕੋਟਕਪੂਰੇ ਦੇ ਰੌਣਕ ਭਰੇ ਬਾਜ਼ਾਰ ਵਿੱਚ ਆਪਣੀ ਖਾਨਦਾਨੀ ਕਰਿਆਨੇ ਦੀ ਦੁਕਾਨ ਤੇ ਇੰਜ ਬੈਠਾ ਸੀ ਜਿਵੇਂ ਕੋਈ ਬਾਲ ਦੁਕਾਨ ਦੁਕਾਨ ਖੇਡ ਰਿਹਾ ਹੋਵੇ। 37 ਸਾਲਾ ਨੌਜਵਾਨ ਵਿੱਕੀ ਪਿਛਲੇ 2-3 ਵਰ੍ਹਿਆਂ ਤੋਂ ਐਵੇਂ ਹੀ ਆਪਣੀ ਖਾਲੀ ਪਈ ਦੁਕਾਨ ਵਿੱਚ ਕਦੇ ਗੱਲੇ ਤੇ ਬੈਠ ਜਾਂਦਾ, ਕਦੇ ਪੈਸੇ ਗਿਣਨ ਲੱਗ ਜਾਂਦਾ, ਕਦੀ ਕਿਸੇ ਚੀਜ਼ ਨੂੰ ਇੱਧਰੋਂ ਚੁੱਕ ਕੇ ਉੱਧਰ ਰੱਖ ਦਿੰਦਾ, ਕਦੀ ਵੱਟਾ ਕੰਡੇ ਦੇ ਉੱਪਰ ਧਰ ਦਿੰਦਾ, ਕਦੀ ਹੇਠਾਂ ਲਾਹ ਲੈਂਦਾ। ਉਸ ਦੇ ਤਨ ਤੇ ਮੈਲੇ ਕੁਚੈਲੇ ਕੱਪੜੇ ਸੀ, ਪਜਾਮਾ ਹੇਠਾਂ ਡਿੱਗਣ ਪੈਂਦਾ ਸੀ, ਜਿਸ ਨੂੰ ਉਹ ਸੱਜੇ ਹੱਥ ਦੀ ਮਦਦ ਨਾਲ ਵਾਰ-ਵਾਰ ਉੱਪਰ ਚੁੱਕਦਾ। ਪੈਰੀਂ ਟੁੱਟੀਆਂ ਵੱਦਰਾਂ ਵਾਲੀ ਚੱਪਲ, ਅੱਖਾਂ ਤੇ ਟੁੱਟੀ ਹੋਈ ਐਨਕ ਤੇ ਵਧੇ ਹੋਏ ਦਾੜ੍ਹੀ ਤੇ ਸਿਰ ਦੇ ਵਾਲ ਬਿਆਨ ਕਰਦੇ ਸਨ ਕਿ ਉਸ ਦੇ ਅੰਦਰ ਕੁਝ ਠੀਕ ਨਹੀਂ ਸੀ ਚੱਲ ਰਿਹਾ। ਆਸ-ਪਾਸ ਦੀਆਂ ਦੁਕਾਨਾਂ ਤੇ ਬੈਠੇ ਲਾਲੇ ਵਰ੍ਹਿਆਂ ਤੋਂ ਉਸ ਨੂੰ ਇਸੇ ਹਾਲਤ ਵਿੱਚ ਵੇਖਣ ਦੇ ਆਦੀ ਹੋ ਚੁੱਕੇ ਸਨ। ਉਹਨਾਂ ਵਿੱਚੋਂ ਬਹੁਤੇ ਉਸ ਦੇ ਖਾਨਦਾਨ ਵਿੱਚੋਂ ਹੀ ਸਨ ਤੇ ਉਸ ਦੀ ਮਦਦ ਵੀ ਕਰਨਾ ਚਾਹੁੰਦੇ ਸਨ, ਪਰ ਪਤਾ ਨਹੀਂ ਕਿਉਂ ਵਿੱਕੀ ਨੇ ਆਪਣੇ ਆਪ ਨੂੰ ਇਹਨਾਂ ਸਾਰਿਆਂ ਤੋਂ ਵੱਖਰਾ ਮੰਨ ਕੇ ਆਪਣੀ ਦੁਨੀਆ ਨੂੰ ਆਪਣੇ ਤੱਕ ਹੀ ਸੀਮਤ ਕਰ ਲਿਆ ਸੀ। ਜੇ ਕੋਈ ਉਸ ਦੇ ਨੇੜੇ ਜਾਂਦਾ ਤਾਂ ਕਈ ਵਾਰ ਗੁੱਸੇ ਵਿੱਚ ਆ ਕੇ ਉਸ ਨੂੰ ਮੰਦਾ ਬੋਲਦਾ, ਗਾਲਾਂ ਵੀ ਕੱਢਦਾ ਤੇ ਵੱਟਾ ਵੀ ਮਾਰਨ ਦੀ ਕੋਸ਼ਿਸ਼ ਕਰਦਾ। ਉਸ ਦੀ ਪਤਨੀ ਤੇ ਸਕੂਲ ਪੜ੍ਹਦੀ ਬੇਟੀ ਨਤਾਸ਼ਾ ਵੀ ਉਸ ਤੋਂ ਦੂਰ ਮੋਗੇ ਰਹਿਣ ਲੱਗ ਗਈਆਂ। ਇਸ ਤਰ੍ਹਾਂ ਘੁੱਗ ਵਸਦੀ ਦੁਨੀਆ ਵਿੱਚ ਵਿੱਕੀ ਇਕੱਲਾ ਹੋ ਗਿਆ। ਉਸ ਦੀ ਹਾਲਤ ਬਾਰੇ ਫਿਕਰਮੰਦ ਹੁੰਦਿਆਂ ਅਨਮੋਲ ਨਾਂ ਦੇ ਨੌਜਵਾਨ ਨੇ ਉਸ ਦਾ ਹਾਲ ਬਿਆਨ ਕਰਦੀ ਵੀਡੀਓ ਸੰਸਥਾ ਤੱਕ ਪੁੱਜਦੀ ਕੀਤੀ। ਵੀਡੀਓ ਵੇਖਣ ਉਪਰੰਤ ਗੁਰਪ੍ਰੀਤ ਬਾਈ ਕੋਟਕਪੂਰੇ ਉਸ ਦੀ ਦੁਕਾਨ ਕੋਲ ਪਹੁੰਚੇ ਤਾਂ ਵਿੱਕੀ ਇਨ ਬਿਨ ਇਹਨਾਂ ਹੀ ਹਾਲਾਤਾਂ ਵਿੱਚ ਪਾਇਆ ਗਿਆ। ਆਸ-ਪਾਸ ਤੋਂ ਪੁੱਛਗਿੱਛ ਕੀਤਿਆਂ ਪਤਾ ਲੱਗਿਆ ਕਿ ਵਿੱਕੀ ਦਾ ਦਾਦਾ ਸੇਠ ਲਾਲ ਚੰਦ ਕਦੀ ਉਸ ਹੱਟੀ ਦਾ ਮਾਲਕ ਹੋਇਆ ਕਰਦਾ ਸੀ ਜਿੱਥੇ ਅੱਜ ਵਿੱਕੀ ਮੰਦੇ ਹਾਲੀ ਬੈਠਾ ਹੋਇਆ ਸੀ। 1994 ਵਿੱਚ ਉਸ ਦਾ ਦੇਹਾਂਤ ਹੋ ਗਿਆ ਤੇ ਉਹ ਦੁਕਾਨ ਉਸ ਦੇ ਪੁੱਤਰਾਂ ਨੇ ਵਧੀਆ ਢੰਗ ਨਾਲ ਸੰਭਾਲ ਲਈ। ਉਹਨਾਂ ਦਾ ਕਾਰੋਬਾਰ ਇੰਨਾ ਵਧਿਆ ਫੁੱਲਿਆ ਕਿ ਇੱਕ ਦਿਨ ਵਿੱਚ ਕਈ-ਕਈ ਲੱਖ ਦੀ ਸੇਲ ਹੁੰਦੀ ਸੀ। ਸਮਾਂ ਬੀਤਣ ਦੇ ਨਾਲ-ਨਾਲ ਪਹਿਲਾਂ ਵਿੱਕੀ ਦਾ ਬਾਪ ਤੇ ਚਾਚੇ ਦਾ ਕਾਰੋਬਾਰ ਅਲੱਗ ਹੋਇਆ। ਵਿੱਕੀ ਤੇ ਮੋਹਿਤ ਦੋਵੇਂ ਭਰਾ ਸਕੂਲ ਤੋਂ ਆ ਕੇ ਆਪਣੇ ਪਿਤਾ ਨਾਲ ਦੁਕਾਨ ਦੇ ਕੰਮ ਵਿੱਚ ਹੱਥ ਵਟਾਉਂਦੇ। ਵਿੱਕੀ ਪੜ੍ਹਾਈ ਵਿੱਚ ਵੀ ਹੁਸ਼ਿਆਰ ਸੀ ਤੇ ਕ੍ਰਿਕਟ ਖੇਡਣ ਦਾ ਵੀ ਸ਼ੌਕੀਨ ਸੀ, ਪਰ ਸੁਭਾਅ ਤੋਂ ਗੁੱਸੈਲ ਜ਼ਰੂਰ ਸੀ। ਉਸ ਦੀ ਸ਼ਾਦੀ ਮੋਗੇ ਦੇ ਮਸ਼ਹੂਰ ਕਾਰੋਬਾਰੀ ਘਰਾਣੇ ਵਿੱਚ ਹੋਈ ਤੇ ਫਿਰ ਬੇਟੀ ਨਤਾਸ਼ਾ ਨੇ ਜਨਮ ਲਿਆ, ਜਿਸ ਨੂੰ ਲੈ ਕੇ ਵਿੱਕੀ ਦੇ ਬਹੁਤ ਸਾਰੇ ਅਰਮਾਨ ਸਨ। ਉਹ ਉਸ ਨੂੰ ਡਾਕਟਰ ਜਾਂ ਵਕੀਲ ਬਣਾਉਣਾ ਚਾਹੁੰਦਾ ਸੀ। ਪਿਤਾ ਸੁਰੇਸ਼ ਚੰਦ ਬਾਂਸਲ ਦੇ ਦੇਹਾਂਤ ਤੋਂ ਬਾਅਦ 2016 ਵਿੱਚ ਜਦ ਭਰਾਵਾਂ ਦੀ ਕਾਰੋਬਾਰ ਨੂੰ ਲੈ ਕੇ ਆਪਸੀ ਵੰਡ ਹੋਈ ਤਾਂ ਪੁਰਾਣੀ ਪੁਸ਼ਤੈਨੀ ਦੁਕਾਨ ਵਿੱਕੀ ਬਾਂਸਲ ਦੇ ਹਿੱਸੇ ਆਈ ਤੇ ਭਰਾ ਮੋਹਿਤ ਬਾਂਸਲ ਨੇ ਨੇੜੇ ਹੀ ਇੱਕ ਹੋਰ ਦੁਕਾਨ ਖੋਲ੍ਹ ਲਈ। ਘਰ ਵੀ ਅਲੱਗ-ਅਲੱਗ ਹੋ ਗਏ। ਵਿੱਕੀ ਬਾਂਸਲ ਸੁਭਾਅ ਤੋਂ ਸੰਵੇਦਨਸ਼ੀਲ ਤੇ ਗੰਭੀਰ ਹੋਣ ਕਰਕੇ ਇਸ ਵੰਡ ਦੇ ਬੋਝ ਨੂੰ ਨਾ ਸਹਾਰਦਾ ਹੋਇਆ ਦਿਨੋਂ ਦਿਨ ਢਹਿੰਦੀ ਕਲਾ ਵੱਲ ਜਾਣ ਲੱਗਾ।
ਜਿਉਂ-ਜਿਉਂ ਸਮਾਂ ਬੀਤਦਾ ਗਿਆ, ਉਸ ਦੇ ਕਾਰੋਬਾਰ ਵਿੱਚ ਖੜੋਤ ਆਉਂਦੀ ਗਈ ਤੇ ਉਸ ਦੇ ਸਮਾਂਤਰ ਉਸ ਦੀ ਮਨੋਦਸ਼ਾ ਵਿੱਚ ਵੀ। ਉਹ ਅੰਦਰੋਂ ਬਾਹਰੋਂ ਇਕੱਲਾ ਹੋ ਚੁੱਕਾ ਸੀ। ਵਕਤ ਦਾ ਕੋਈ ਗੇੜ ਹੀ ਅਜਿਹਾ ਹੁੰਦਾ ਹੈ ਕਿ ਕਈ ਵਾਰ ਲਾਲਾਂ ਦੇ ਵਣਜਾਰਿਆਂ ਨੂੰ ਵੀ ਫਕੀਰਾਂ ਵਾਂਗ ਗਲੀਆਂ ਵਿੱਚ ਫਿਰਨ ਲਈ ਮਜਬੂਰ ਹੋਣਾ ਪੈਂਦਾ ਹੈ। ਗੁਰਪ੍ਰੀਤ ਬਾਈ ਵਿੱਕੀ ਨਾਲ ਕੁਝ ਸ਼ਬਦਾਂ ਦੀ ਸਾਂਝ ਪਾਉਣ ਖਾਤਰ ਉਸ ਦੇ ਗਾਹਕ ਬਣ ਕੇ ਦੁਕਾਨ ਤੇ ਗਏ ਤੇ ਕੁਝ ਨਿੱਕਾ ਮੋਟਾ ਸਮਾਨ ਵੀ ਖਰੀਦਿਆ। ਜਿਉਂ-ਜਿਉਂ ਉਹ ਵਿੱਕੀ ਦੀ ਨਿੱਜੀ ਜ਼ਿੰਦਗੀ ਬਾਰੇ ਉਸ ਨੂੰ ਕੋਈ ਸਵਾਲ ਪੁੱਛਦੇ ਤਾਂ ਉਹ ਕਿਵੇਂ ਮਹਿਸੂਸ ਕਰਦਾ। ਉਹ ਚਾਹੁੰਦਾ ਸੀ ਕਿ ਗੁਰਪ੍ਰੀਤ ਬਾਈ ਇੱਥੋਂ ਚਲੇ ਜਾਣ। ਕੌੜੇ ਸ਼ਬਦਾਂ ਵਿੱਚ ਉਹਨਾਂ ਨੂੰ ਉੱਥੋਂ ਜਾਣ ਲਈ ਕਹਿੰਦਾ ਕਹਿੰਦਾ ਗਾਲੀ ਗਲੋਚ ਤੱਕ ਵੀ ਉਤਰ ਆਇਆ। ਪਰ ਬਾਈ ਦੇ ਮਨ ਵਿੱਚ ਉਸ ਦੇ ਮੂੰਹੋਂ ਗਾਲਾਂ ਸੁਣਦਿਆਂ ਵੀ ਰੱਤੀ ਭਰ ਗੁੱਸਾ ਨਾ ਆਇਆ। ਵਿੱਕੀ ਦੇ ਵਿਹਾਰ ਤੋਂ ਜਾਪਦਾ ਸੀ ਕਿ ਉਸ ਨੂੰ ਇੱਥੋਂ ਲੈ ਕੇ ਜਾਣਾ ਬਹੁਤ ਔਖਾ ਕੰਮ ਹੋਏਗਾ ਤੇ ਉਹ ਇਸ ਦਾ ਜ਼ਬਰਦਸਤ ਵਿਰੋਧ ਕਰੇਗਾ। ਇਸ ਲਈ ਗੁਰਪ੍ਰੀਤ ਬਾਈ ਨੇ ਆਸ-ਪਾਸ ਦੇ ਸਾਰੇ ਲੋਕਾਂ ਤੇ ਉਸ ਦੇ ਰਿਸ਼ਤੇਦਾਰਾਂ ਨੂੰ ਵਿਸ਼ਵਾਸ ਵਿੱਚ ਲਿਆ ਕਿ ਉਹ ਉਸ ਨੂੰ ਲੈ ਜਾਣ ਵਿੱਚ ਉਹਨਾਂ ਦੀ ਮਦਦ ਕਰਨ। ਵਿੱਕੀ ਵੱਲੋਂ ਕੁਝ ਕੁ ਪਲਾਂ ਦੇ ਵਿਰੋਧ ਮਗਰੋਂ ਜਦ ਟੀਮ ਮੈਂਬਰਾਂ ਨੇ ਉਸ ਨੂੰ ਗੁੱਟ ਤੋਂ ਫੜ ਕੇ ਆਪਣੇ ਨਾਲ ਤੋਰਿਆ ਤਾਂ ਦੁਕਾਨ ਵਿੱਚੋਂ ਗਲੀ ਵਿੱਚ ਆਉਂਦਿਆਂ ਪਹਿਲਾਂ ਤਾਂ ਉਸਨੇ ਕੁਝ ਘਬਰਾਹਟ ਮਹਿਸੂਸ ਕੀਤੀ। ਅਚਾਨਕ ਉਸ ਦੇ ਮੂੰਹੋਂ ਭਰੇ ਮਨ ਨਾਲ ਬਾਲਾਂ ਵਾਲੀ ਮਾਸੂਮੀਅਤ ਨਾਲ ਇਹ ਬੋਲ ਨਿਕਲੇ, ਮੈਂ ਤਾਂ ਡਰ ਗਿਆ ਸਾਂ, ਮੈਂ ਤੁਹਾਨੂੰ ਜਾਣਦਾ ਜੋ ਨਹੀਂ। ਇੰਨੀ ਗੱਲ ਕਹਿਣ ਤੇ ਗੁਰਪ੍ਰੀਤ ਬਾਈ ਨੇ ਉਸ ਨੂੰ ਆਪਣੀ ਜੱਫੀ ਵਿੱਚ ਲੈ ਲਿਆ। ਇਸ ਜੱਫੀ ਨੇ ਵਿੱਕੀ ਦੇ ਮਨ ਤੇ ਜਾਦੂ ਦੀ ਜੱਫੀ ਵਾਲਾ ਕੰਮ ਕੀਤਾ। ਸੁਪਨਿਆਂ ਦੇ ਘਰ ਆਉਣ ਦੇ ਕੁਝ ਹੀ ਦਿਨਾਂ ਦੇ ਅੰਦਰ ਅੰਦਰ ਵਿੱਕੀ ਬਾਂਸਲ ਕਾਫੀ ਸਹਿਜ ਮਹਿਸੂਸ ਕਰਨ ਲੱਗ ਗਿਆ ਸੀ। ਇੱਥੇ ਇੱਕ ਨੁਕਤਾ ਸਮਝਣ ਵਾਲਾ ਹੈ। ਕਈ ਵਾਰ ਸਕਿਜ਼ੋਫਰੀਨੀਆ ਦਾ ਸ਼ਿਕਾਰ ਮਰੀਜ਼ ਖੁਦ ਹੀ ਆਪਣੇ ਆਪ ਨੂੰ ਦੂਜਿਆਂ ਤੋਂ ਅਲੱਗ ਕਰ ਲੈਂਦਾ ਹੈ ਤੇ ਬਾਹਰੋਂ ਦੁਰਵਿਹਾਰ ਕਰਦਾ ਹੈ ਤਾਂ ਕਿ ਕੋਈ ਉਹਦੇ ਨੇੜੇ ਜਾ ਕੇ ਉਸ ਦੇ ਅੰਦਰੋਂ ਕਮਜ਼ੋਰ ਹੋ ਚੁੱਕੇ ਮਨ ਵਿੱਚ ਝਾਤ ਨਾ ਮਾਰ ਲਵੇ। ਸਾਹਮਣੇ ਵਾਲਾ ਉਸ ਦੇ ਕੌੜੇ ਬੋਲਾਂ ਤੇ ਦੁਰਵਿਹਾਰ ਤੋਂ ਡਰਦਾ ਹੋਇਆ ਖਿਝ ਕੇ ਉਸ ਨੂੰ ਉਸਦੇ ਹਾਲ ਤੇ ਛੱਡ ਦਿੰਦਾ ਹੈ ਤੇ ਰੋਗੀ ਦਿਨੋਂ ਦਿਨ ਹੋਰ ਮਾਨਸਿਕ ਨਿਵਾਨ ਵੱਲ ਵੱਧਦਾ ਜਾਂਦਾ ਹੈ। ਅਜਿਹੇ ਕੇਸਾਂ ਵਿੱਚ ਲੋੜ ਹੁੰਦੀ ਹੈ ਅੱਗੇ ਵੱਧ ਕੇ ਹਿੰਮਤ ਕਰਕੇ ਉਸ ਦੇ ਅੰਦਰ ਝਾਤ ਮਾਰਨ ਦੀ। ਵਿੱਕੀ ਕੱਛੂ ਕੁੰਮੇ ਵਾਂਗ ਬਾਹਰੋਂ ਦੁਰਵਿਹਾਰ ਦੀ ਸਖਤ ਖੋਲ ਚੜਾਈ ਬੈਠਾ ਸੀ ਤੇ ਵਿੱਚੋਂ ਇੱਕ ਨਰਮ ਦਿਲ ਸ਼ਰਮਾਕਲ ਜਿਹਾ ਇਨਸਾਨ ਨਿਕਲਿਆ। ਕੁਝ ਹੀ ਦਿਨਾਂ ਦੇ ਅੰਦਰ ਉਸ ਦੀ ਪਤਨੀ ਤੇ ਬੇਟੀ ਉਸ ਨੂੰ ਮਿਲਣ ਆਏ। ਉਹਨਾਂ ਨਾਲ ਸਮੇਂ-ਸਮੇਂ ਸਿਰ ਹੋਏ ਰਾਬਤੇ ਤੇ ਇਲਾਜ ਨਾਲ ਵਿੱਕੀ ਦਿਨਾਂ ਵਿੱਚ ਹੀ ਠੀਕ ਹੋ ਗਿਆ। ਹੁਣ ਗੁਰਪ੍ਰੀਤ ਬਾਈ ਚਾਹੁੰਦੇ ਸਨ ਕਿ ਉਸ ਦੀ ਆਰਥਿਕ ਸਹਾਇਤਾ ਕਰਕੇ ਉਸ ਦੀ ਦੁਕਾਨ ਦੇ ਕਾਰੋਬਾਰ ਨੂੰ ਮੁੜ ਸੁਰਜੀਤ ਕੀਤਾ ਜਾਵੇ, ਪਰ ਵਿੱਕੀ ਦੀ ਖੁਦਾਰੀ ਨੇ ਆਰਥਿਕ ਸਹਾਇਤਾ ਲੈਣ ਤੋਂ ਮਨ੍ਹਾ ਕਰ ਦਿੱਤਾ ਤੇ ਆਪਣੇ ਬਲਬੂਤੇ ਤੇ ਦੁਕਾਨ ਦਾ ਰੰਗ ਰੂਪ ਫਿਰ ਤੋਂ ਬਹਾਲ ਕੀਤਾ। ਹੁਣ ਉਹ ਆਪਣੀ ਪਤਨੀ ਤੇ ਬੇਟੀ ਨਤਾਸ਼ਾ ਨਾਲ ਕੋਟਕਪੂਰੇ ਆਪਣੇ ਘਰ ਵਿੱਚ ਸੁਹਾਵਣੀ ਜ਼ਿੰਦਗੀ ਮੁੜ ਸ਼ੁਰੂ ਕਰ ਚੁੱਕਾ ਹੈ ਤੇ ਉਸਨੇ ਆਪਣੀ ਦੁਕਾਨ ਦੀ ਹਾਲਤ ਪਹਿਲਾਂ ਨਾਲੋਂ ਕਿਤੇ ਵਧੀਆ ਕਰ ਲਈ ਹੋਈ ਹੈ। ਵਿੱਕੀ ਬਾਂਸਲ ਜ਼ਿੰਦਗੀ ਨੂੰ ਫਿਰ ਤੋਂ ਮੁਖਾਤਬ ਹੋਇਆ ਹੈ। ਉਸ ਦੀ ਜ਼ਿੰਦਗੀ ਵਿੱਚ ਆਈ ਇਸ ਸਕਾਰਾਤਮਕ ਤਬਦੀਲੀ ਨੇ ਸਿਰਫ ਉਸੇ ਦੀ ਮਨੋਦਸ਼ਾ ਨੂੰ ਹੁਲਾਰਾ ਨਹੀਂ ਦਿੱਤਾ, ਸਗੋਂ ਗੁਰਪ੍ਰੀਤ ਬਾਈ ਦੇ ਮਨ ਨੂੰ ਵੀ ਹੋਰ ਚੜ੍ਹਦੀ ਕਲਾ ਵਿੱਚ ਲਿਜਾ ਕੇ ਇਸੇ ਤਰ੍ਹਾਂ ਹੋਰਾਂ ਦੀ ਵਿਗੜਦੀ ਜ਼ਿੰਦਗੀ ਨੂੰ ਸਵਾਰਨ ਦਾ ਜਜ਼ਬਾ ਵੀ ਭਰ ਦਿੱਤਾ ਹੈ।